ਲਓ ਜੀ, ਵੀਡੀਓ ਬਹੁਤ ਖਾਸ ਹੈ ਜੀ ਔਰ ਪੂਰਾ ਪਰਿਵਾਰ ਦੇਖੋ ਜੀ ਬੈਠਾ ਸਾਡੇ ਸਾਹਮਣੇ ਜੀ ਔਰ ਖੇੜੀ ਪਿੰਡ ਦਾ ਵੀਡੀਓ ਹੈ ਜੀ ਔਰ ਖੇੜੀ ਪੁਰਖਾਲੀ ਦੇ ਲਾਗੇ ਪੈਂਦਾ ਪਿੰਡ ਜੀ। ਆਹ ਦੇਖੋ ਜੀ, ਮਾਸਟਰ ਜੀ ਆਏ ਜੀ ਕੈਨੇਡਾ ਤੋਂ ਜੀ। ਕੌਣ ਹੈ ਜੀ ਮਾਸਟਰ ਜੀ? ਹੈ ਜੀ, ਆਹ ਲਓ ਜੀ ਮਾਸਟਰ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਸਤਿ ਸਤਿ ਸ੍ਰੀ ਅਕਾਲ ਜਨਾਬ।
ਕੈਨੇਡਾ ਵਾਲਿਓ, ਸਤਿ ਸ੍ਰੀ ਅਕਾਲ ਜੀ। ਹਾਂ, ਇਕੱਲੇ ਹੀ ਆਏ, ਕੋਈ ਹੋਰ ਵੀ ਨਾਲ ਹੈ?
ਨਾ ਜੀ, ਜੋੜਾ ਹੀ ਆਇਆ।
ਜੋੜਾ ਹੀ ਆਇਆ। ਆਹ ਦੇਖੋ ਜੀ ਜੋੜਾ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ।
ਹਾਂ, ਸਤਿ ਸ੍ਰੀ ਅਕਾਲ ਜੀ। ਵਾਹ ਜੀ ਵਾਹ, ਕਮਾਲ ਜੀ। ਹੁਣ ਤੁਹਾਡੀ ਡਿਊਟੀ ਸ਼ੁਰੂ ਹੋ ਗਈ ਜੀ।
ਹਾਂ ਚਲੋ ਜੀ।
ਤੁਹਾਡਾ ਨਾਮ ਕੀ ਹੈ ਜੀ?
ਮੱਖਣ ਸਿੰਘ ਹੈ ਜੀ, ਪਿੰਡ ਪਿੰਡ ਬੁਰਜਵਾਲਾ।
ਸਰਦਾਰ ਮੱਖਣ ਸਿੰਘ ਜੀ, ਪਿੰਡ ਬੁਰਜ ਵਾਲਾ ਜੀ।
ਹਾਂ ਜੀ ਹਾਂ ਜੀ ਹਾਂ ਜੀ,
ਹੂੰ, ਅੱਛਾ, ਹੁਣ ਸਾਰਿਆਂ ਦੇ ਰਿਸ਼ਤੇ ਸਮਝਾਉਣੇ ਆ ਤੁਸੀਂ।
ਬਿਲਕੁਲ ਜੀ।
ਹਾਂਜੀ, ਉਹ ਕੁੜੀ ਭੱਜ ਗਈ ਜੀ, ਦੇਖੋ, ਬੁਲਾ ਲਓ ਉਹਨੂੰ ਵੀ।
ਉਹ ਉਹ ਆ ਇੱਧਰ ਆ ਜਾ।
ਇੱਧਰ ਜਾਣ ਨਹੀਂ ਦੇਣਾ।
ਅੱਛਾ, ਉਹ ਉਹਨਾਂ ਉਹਨਾਂ ਉਹਦੇ ਨਾਲ ਸੈੱਟ ਕਰਨਾ ਨਾ ਕੰਮ।
ਅੱਛਾ, ਉੱਥੇ ਬਹਿਣਾ। ਹਾਂ, ਅੱਛਾ, ਉਹ ਹਾਂ, ਉਹ ਠੀਕ ਹੈ, ਠੀਕ ਹੈ।
ਹਾਂ, ਉਹ ਸੈਟਿੰਗ ਉੱਧਰ ਬਣਨੀ ਹੈ। ਹਾਂ ਹਾਂ ਜੀ, ਹਾਂ, ਬਿਲਕੁਲ ਜੀ, ਬਿਲਕੁਲ।
ਕਿੱਥੇ ਬਹਿਣਾ, ਕਿੱਥੇ ਖਲੋਣਾ, ਇਹ ਦੇਖਣਾ ਪਏਗਾ ਜੀ।
ਹਾਂ ਹਾਂ ਜੀ, ਹਾਂ ਜੀ।
ਹਾਂਜੀ, ਫਿਰ ਦੱਸੋ ਜੀ ਆਪਣਾ ਨਾਮ ਜੀ।
ਮੱਖਣ ਸਿੰਘ, ਪਿੰਡ ਬੁਰਜਵਾਲਾ।
ਪਿੰਡ ਬੁਰਜ ਵਾਲਾ, ਮੱਖਣ ਸਿੰਘ ਜੀ। ਆਹ ਦੇਖੋ ਜੀ, ਹੁਣ ਸ਼ੁਰੂ ਕਰਦੇ ਹਾਂ ਜੀ, ਦੱਸੋ ਜੀ। ਹਾਂਜੀ
ਜੀ ਜਨਾਬ।
ਇਹ ਮਾਸਟਰ ਮਹਿੰਦਰ ਸਿੰਘ ਜੀ ਤੇ ਸਾਡੇ ਭਣੋਈਆ ਸਾਹਿਬ ਵੀ ਹੈਗੇ।
ਜੀ। ਹੂੰ,
ਇਹ ਕੈਨੇਡਾ ਦੇ ਵਿੱਚ ਪੱਕੇ ਹੈ, ਇੱਕੀ ਸਾਲ ਤੋਂ ਕੈਨੇਡਾ ਦੇ ਵਿੱਚ ਪੱਕੇ ਜਮਾ ਜੀ, ਜਮਾ ਜਮਾ ਜਦ।
ਇੱਕੀ ਸਾਲ ਤੋਂ ਕੈਨੇਡਾ 'ਚ ਹੈ ਜੀ। ਕੈਨੇਡਾ 'ਚ ਬਿਲਕੁਲ ਪੱਕੇ। ਅੱਛਾ, ਉਹ ਵੀ ਬੰਦੇ ਪੱਕੇ ਆ ਇਹ ਹੈ? ਪੱਕੇ ਬੰਦੇ, ਬਿਲਕੁਲ ਪੱਕੇ ਬੰਦੇ ਜੀ।
ਹਾਂ ਜੀ, ਹਾਂ ਜੀ।
ਹਾਂ,
ਇਹਨਾਂ ਦਾ ਵਿਆਹ ਉੱਨੀ ਸੌ ਇਕਹੱਤਰ ਵਿੱਚ ਹੋਇਆ ਤਾ।
ਅੱਛਾ,
ਇਹ ਪੰਤਾਲੀ ਸੌ ਰੁਪਏ ਚ ਵਿਆਹ ਹੋਇਆ ਵਾ ਇਹਨਾਂ ਦਾ।
ਆ ਲਓ ਜੀ, ਪੰਤਾਲੀ ਸੌ ਰੁਪਏ 'ਚ ਵਿਆਹ ਜੀ।
ਹਾਂ ਜੀ, ਹਾਂ ਜੀ, ਹਾਂ।
ਸਾਰਾ
ਆਹ ਦੇਖੋ ਪੰਜਾਬੀ ਮਾਸਟਰ ਜੀ ਦਾ ਪੰਤਾਲੀ ਸੌ ਰੁਪਏ 'ਚ, ਇਕਹੱਤਰ 'ਚ, ਉੱਨੀ ਸੌ ਇਕਹੱਤਰ 'ਚ। ਅੱਛਾ, ਤੁਹਾਡੇ ਕੰਨੀ ਤੇ ਕਿੰਨਾ ਖਰਚਾ ਆਇਆ ਸੀ?
ਸਾਡੇ ਤਾਂ ਜੀ ਸਾਡੇ ਬਾਪੂ ਨੇ ਕਰਿਆ, ਮੈਨੂੰ ਕੋਈ ਪਤਾ
ਉਹ ਯਾਦ ਨਹੀਂ ਹੈ, ਇਹਨਾਂ ਨੂੰ ਯਾਦ ਹੈ।
ਹੂੰ, ਇਹ ਆ ਦੇਖੋ।
ਹਾਂ ਹਾਂ,
ਹਾਂ ਜੀ, ਹਾਂ।
ਧੀ ਧੀ ਜਿਹਨੇ ਧੀ ਤੋਰਨੀ ਉਹਨੂੰ ਤੇ ਯਾਦ ਹੀ ਰਹਿਣਾ ਏ।
ਬਿਲਕੁਲ ਜੀ। ਹਾਂਜੀ, ਉਹਨੂੰ ਯਾਦ ਹੈ, ਉਹਨੂੰ ਯਾਦ ਹੈ।
ਜਿਹਨੇ ਆਪਣੀ ਧੀ ਦਾ ਕਰਨਾ ਉਹਦੇ ਯਾਦ ਰਹਿਣਾ ਏ।
ਲੈਣੇ ਵਾਲੇ ਨੂੰ ਨਹੀਂ ਯਾਦ ਆਇਆ, ਕਹਿੰਦਾ ਦੇਣੇ ਵਾਲੇ ਯਾਦ ਹੁੰਦਾ ਵੀ ਕਿੰਨਾ ਖਰਚਾ ਹੋ ਗਿਆ। ਲੈਣੇ ਵਾਲਾ ਤਾਂ ਆਉਣਾ ਹੀ ਆਉਣਾ ਹੈ।
ਲਓ ਜੀ, ਠੀਕ ਹੈ।
ਹਾਂਜੀ, ਇਸ ਕਰਕੇ ਸਾਨੂੰ ਤਾਂ ਯਾਦ ਪਾਈ ਪਾਈ ਤੇ ਇਹਨਾਂ ਨਾਲ ਆ ਗਏ, ਇਹਨਾਂ ਕੋਲ ਠੀਕ ਖੁਸ਼ ਹੋ ਗਏ ਆਪਣਾ ਇਹ।
ਹਾਂ ਹਾਂ ਹਾਂ, ਲਓ ਜੀ ਮਾਸਟਰ ਜੀ, ਆ ਤਾਂ ਪੰਤਾਲੀ ਸੌ ਵਾਲਾ ਵਿਆਹ ਨਾ ਤੁਹਾਡਾ ਮਸ਼ਹੂਰ ਹੋ ਜਾਣਾ ਜੀ
ਹਾਂ ਹਾਂ
ਬਿਲਕੁਲ ਬਿਲਕੁਲ
ਕੈਨੇਡਾ ਤੱਕ। ਕੈਨੇਡਾ ਵਾਲੇ ਵੀ ਕਹੋਗੇ ਪੰਤਾਲੀ ਸੌ ਵਾਲੇ ਵਿਆਹ ਵਾਲੇ ਆ ਗਏ ਜੀ।
ਬਿਲਕੁਲ।
ਵਾਹ ਜੀ ਵਾਹ, ਠੀਕ ਹੈ ਨਾ ਜੀ, ਬਣ ਗਈ ਗੱਲ।
ਹਾਂਜੀ ਹਾਂਜੀ।
ਤੁਹਾਡਾ ਨਾਮ ਕੀ ਹੈ ਜੀ?
ਗੁਰਨਾਮ ਕੌਰ ਹੈ ਜੀ।
ਹਾਂਜੀ, ਇੰਟਰੋਡਕਸ਼ਨ ਰਹਿ ਗਈ ਜੀ ਇੱਥੋਂ ਮਾਸਟਰ ਜੀ, ਹੁਣ ਤੁਸੀਂ ਇੰਟਰੋਡਕਸ਼ਨ ਸਾਰਿਆਂ ਦੀ ਦੇਣੀ ਜੀ।
ਹਾਂ।
ਹਾਂਜੀ ਮਾਸਟਰ ਜੀ।
ਮਾਸਟਰ ਮਹਿੰਦਰ ਸਿੰਘ ਜੀ
ਜੀ ਜਨਾਬ।
ਹਾਂਜੀ, ਹੂੰ,
ਤੇ ਇਹ ਸਾਡੇ ਭੈਣ ਜੀ ਗੁਰਨਾਮ ਕੌਰ।
ਹਾਂ ਜੀ, ਬਿਲਕੁਲ ਜੀ। ਇੱਕ ਮਾਸਟਰ ਜੀ ਦੀ ਇੰਟਰੋਡਕਸ਼ਨ ਹੋਰ ਦੱਸ ਦਈਏ।
ਹਾਂਜੀ,
ਮਾਸਟਰ ਮਹਿੰਦਰ ਸਿੰਘ ਜੀ, ਪੈਂਹਠ ਕਿਲੋ ਵਜਨ,
ਵਜਨ ਪੈਂਹਠ ਕਿਲੋ।
ਪਚਵੰਜਾ ਪਚਵੰਜਾ
ਹਾਂ ਜੀ,
ਪੈਂਹਠ ਕਿਲੋ, ਬਿਲਕੁਲ,
ਪਚਵੰਜਾ।
ਪਚਵੰਜਾ ਕਿਲੋ।
ਪਚਵੰਜਾ ਕਿਲੋ।
ਹੂੰ, ਬਹੁਤ ਹੀ ਆਪਣਾ ਸਰੀਰ ਨੂੰ ਸੋਧ ਕੇ ਰੱਖਦੇ, ਵਜਨ ਨਾ ਉੱਪਰ ਨਾ ਹੇਠਾਂ।
ਹਾਂ, ਹੂੰ,
ਚੁਰਾਸੀ ਸਾਲ ਉਮਰ,
ਚੁਰਾਸੀ, ਹਾਂ, ਚੁਰਾਸੀ ਸਾਲ ਉਮਰ ਹੋ ਗਈ ਔਰ ਪੂਰੇ ਰਿਸ਼ਤ ਪੁਸ਼ਟ ਬਿਨਾਂ ਬਿਮਾਰੀ ਤੋਂ।
ਅੱਧੀ ਰੋਟੀ ਖਾਂਦੇ ਕਹਿੰਦੇ। ਹਾਂ ਹਾਂ, ਬਿਲਕੁਲ ਓਰੀਜਨਲ ਕਹਿੰਦੇ ਸੀ।
ਓਰੀਜਨਲ ਪੀਸ, ਓਰੀਜਨਲ ਪੀਸ ਸਾਰਾ ਹੱਡ ਗੋਡੇ ਨਾਲ ਦੇ, ਕੋਈ ਡੈਂਟਿੰਗ ਪੇਂਟਿੰਗ ਨਹੀਂ ਹੋਈ ਵੀ, ਬਿਲਕੁਲ ਓਰੀਜਨਲ।
ਹੈ ਜੀ, ਓਰੀਜਨਲ ਪੀਸ ਕਿਹਾ ਸੀਗਾ। ਹੈ ਜੀ, ਕੋਈ ਡੈਂਟਿੰਗ ਪੇਂਟਿੰਗ ਨਹੀਂ ਹੈ। ਉਹ ਕਹਿੰਦੇ ਗੱਡੀ ਨਾਲ ਦੀ ਹੈ, ਕੰਪਨੀ ਦੀ ਹੈ।
ਗੱਡੀ ਨਾਲ।
ਠੀਕ ਹੈ, ਕੰਪਨੀ ਤੋਂ ਜੋ ਕਹਿੰਦੇ ਗੱਡੀ ਕੰਪਨੀ ਦੀ ਹੈ, ਬਿਲਕੁਲ ਜੀ, ਕਿੱਟ ਕੰਪਨੀ ਵਾਲੀ ਲੱਗੀ ਹੋਈ ਹੈ ਜੀ।
ਕੰਪਨੀ ਦੀ। ਹਾਂ ਜੀ। ਇਹ ਹੈ ਸਾਡੇ ਭੈਣ ਜੀ ਗੁਰਨਾਮ ਕੌਰ, ਜੋ ਇਹਨਾਂ ਦੇ ਧਰਮ ਪਤਨੀ।
ਜੀ। ਹੂੰ, ਆ ਜੋੜੀ ਆ ਦੇਖੋ ਜੀ, ਪੰਤਾਲੀ ਸੌ ਰੁਪਏ ਵਿਆਹ ਵਾਲੀ ਜੋੜੀ ਜੀ।
ਆ ਜੋੜੀ ਦੇਖੋ ਜੀ, ਇਹ ਵਾਲੇ।
ਹਾਂਜੀ।
ਇਹ ਸਾਡੇ ਭੈਣ ਜੀ ਮਨਜੀਤ ਕੌਰ ਇਹ ਪਿੰਡ
ਜੀ,
ਅਨੰਦਪੁਰ ਸਾਹਿਬ ਦੇ।
ਇਹਦੇ ਪੇਕੇ ਹੈਗੇ ਰਾਜੇ ਮਾਜਰਾ, ਸਰਦਾਰ ਬੇਅੰਤ ਸਿੰਘ ਦੇ ਧਰਮ ਪਤਨੀ ਜੀ।
ਰਾਜੇ ਮਾਜਰਾ, ਹੂੰ, ਆਓ ਬੈਠੇ ਜੀ, ਆ ਜਾਓ ਨੇੜੇ ਨੂੰ, ਨੇੜੇ ਨੂੰ।
ਹਾਂ ਹੂੰ।
ਡਰਦੇ ਆ, ਡਰਦੇ ਆ।
ਉਹ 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 ਡਰਦਾ ਥੋੜਾ ਜਿਹਾ ਤੇ, ਹਾਂ ਡਰਦੇ ਡਰਦਾ ਇਹ ਪਰ ਇਹਦੇ ਪਰ ਉਹਦੇ ਪਰ ਕਾਮਣ ਪਏ ਵੇ, ਜਿਹੜਾ ਕਾਮਣ ਹੁੰਦੇ ਤੇ ਪਹਿਲਾਂ ਉਹ ਕਾਮਣ ਪਏ ਵੇ, ਜਦ ਤੀਵੀਂ ਪਹਿਲਾਂ ਉੱਠ ਖੜਦੇ ਨਾ ਹੁੰਦਾ, ਪਰ ਉਹ ਪਰ ਕਾਮਣ ਪੈ ਜਾਣੇ, ਬੰਦਾ ਬੋਲਦਾ ਨਹੀਂ, ਇਸ
ਆ ਹੈ ਕਾਨੂੰਨ ਰਿਟਾਇਰ। ਹਾਂ ਹਾਂ, ਅੱਛਾ
ਉਹ ਉਹ ਨੰਦਾ ਪਰ ਮੈਂ ਪਹਿਲਾਂ ਉੱਠ ਕੱਢਦੀ ਸੀ।
ਕਰਕੇ। ਹਾਂ
ਅੱਛਾ ਜੀ, ਅੱਛਾ, ਪਿੱਛੇ ਰਹਿ ਗਏ।
ਹਾਂ, ਇਹ ਹੁਣ ਪਿੱਛੇ ਰਹਿ ਗਏ।
ਹਾਂ
ਹੂੰ ਹੂੰ, ਅੱਛਾ, ਕਾਮੜ ਪੈ ਗਏ ਜੀ, ਵਾਹ
ਇਹ ਤਾਂ ਉੱਠਦਾ ਹੀ ਰਹਿ ਜਾਂਦਾ ਤੇ ਇਹ ਖੜੀ ਹੋ ਜਾਂਦੀ ਦਮ ਦਾ ਕਹਿ ਕਾਮਣ ਪੈ ਗਏ,
ਹਾਂ
ਜੀ ਵਾਹ।
ਡਰਾ ਲਿਆ ਬਹੁਤਾ।
ਹਾਂ, ਨਹੀਂ ਠੀਕ ਹੈ, ਨਹੀਂ ਡਰਾ ਕੇ ਰੱਖਣੇ ਚਾਹੀਦੇ।
ਹਾਂਜੀ, ਘਰ ਨੂੰ
ਅਫਸਰ ਹੋਣਗੇ ਆਪਣੇ ਘਰ ਨੂੰ, ਉੱਥੇ ਹੋਣਗੇ।
ਬਿਲਕੁਲ ਜੀ, ਬਿਲਕੁਲ
ਹੋਊਗੇ, ਹਾਂਜੀ, ਹਾਂ,
ਹੈ ਜੀ,
ਬਿਲਕੁਲ ਬਿਲਕੁਲ।
ਹਾਂਜੀ
ਕਾਨੂੰਗੋ ਸਾਹਿਬ ਉੱਥੇ ਹੋਣਗੇ, ਜੋ
ਹਾਂਜੀ
ਘਰਾਂ ਤਾਂ ਘਰਾਂ ਤਾਂ ਫਿਰ
ਮਰਜੀ ਤੁਹਾਡੇ ਸਾਹਮਣੇ ਤਾਂ ਫਿਰ ਹੈ ਬੇਅੰਤ ਹੈ ਤੁਹਾਡੇ ਸਾਹਮਣੇ।
ਹਾਂਜੀ। ਬੇਅੰਤ ਸਿੰਘ, ਹਾਂਜੀ, ਬੇਅੰਤ ਸਿੰਘ ਜੀ ਹੈ, ਹਾਂਜੀ, ਬੇਅੰਤ ਸਿੰਘ ਜੀ ਸਾਡੇ ਸਾਹਮਣੇ ਤਾਂ, ਹਾਂਜੀ।
ਠੀਕ ਹੈ, ਹਾਂਜੀ, ਬੇਅੰਤ ਸਿੰਘ ਜੀ, ਹਾਂ, ਬਹੁਤ ਵਧੀਆ ਜੀ। ਆਹ ਦੇਖੋ ਜੀ, ਆ ਆ ਜੋੜੀ ਐਦਾਂ ਕਰਕੇ ਕੈਮਰਾ ਦੇਖਾਂ ਆਪਾਂ, ਫੇਰ ਵੀ ਬਣਾ ਦੇਣੀ ਮੂਵੀ ਜੀ।
ਬਣਾ ਦੇਣਾ, ਅੱਗੇ ਪਿੱਛੇ ਅੱਗੇ ਪਿੱਛੇ ਕਰ ਦੇਣਾ ਆਪਾਂ।
ਆਹ ਦੇਖੋ, ਪਾ ਤਾ ਕੈਮਰਾ ਜੀ, ਆ ਆ ਕਰਕੇ ਦਿਖਾਤਾ।
ਆਹਾ, ਕੀ ਬਾਤ ਹੈ, ਕੀ ਬਾਤ ਹੈ, ਕੀ ਬਾਤ ਹੈ।
ਹਾਂ ਹਾਂ, ਅੱਗੇ ਇਹਨਾਂ ਨੂੰ ਹੀ ਰੱਖਿਆ, ਮੂਹਰੇ ਇਹਨਾਂ ਨੂੰ ਹੀ ਰੱਖਿਆ।
ਆ ਤਾਂ ਆ ਤਾਂ ਸੀਨ ਸੀਨ ਪੇਸ਼ ਕਰਤਾ ਤੁਸੀਂ।
ਸਰਦਾਰੀ ਇਹਨਾਂ ਦੀ ਕਾਇਮ ਹੈ, ਸਰਦਾਰੀ ਇਹਨਾਂ ਦੀ ਕਾਇਮ ਹੈ ਜੀ।
ਬਿਲਕੁਲ ਬਿਲਕੁਲ ਬਿਲਕੁਲ,
ਕਰਤਾ ਨਾਲ ਸੀਨ ਜੀ।
ਹਾਂ ਬਿਲਕੁਲ ਜੀ, ਬਿਲਕੁਲ।
ਹਾਂ, ਆ ਤਾਂ ਵਿਆਹ ਨਾਲ ਤੇ ਵਧੀਆ ਬਣਾਤੀ ਮੂਵੀ ਜੀ।
ਹਾਂ
ਜੀ ਬਣਾ।
ਬਣਾਤੀ ਬਣਾਤੀ।
ਹਾਂਜੀ
ਇਹ ਕੈਪਟਨ ਅਮਰਿੰਦਰ ਸਿੰਘ ਸਰਦਾਰ ਬੇਅੰਤ ਸਿੰਘ ਦੇ ਛੋਟੇ ਬੇਟਾ।
ਸਤਿ ਸ੍ਰੀ ਅਕਾਲ ਜੀ।
ਜੀ, ਸਤਿ ਸ਼੍ਰੀ ਅਕਾਲ ਜੀ। ਹੂੰ, ਇਹਨਾਂ ਨੇ ਸਾਨੂੰ ਬੁਲਾਇਆ ਜੀ।
ਹਾਂ, ਇਹਨਾਂ ਨਾਲ ਥੋੜੀ ਪਹਿਲਾਂ ਤੇ ਮੁਲਾਕਾਤ ਹੋਈ ਵੀ ਹੈ, ਉਹ ਤਾਂ ਉੱਥੇ ਵੀ ਆਪਣੀ ਮੁਲਾਕਾਤ ਹੋਈ ਸੀ ਤੀਆਂ ਦੇ ਵਿੱਚ ਵੀ, ਜਦ ਵੀ ਉੱਥੇ ਹੀ ਆਇਆ ਹੋਇਆ ਸੀ।
ਹੂੰ, ਤੀਆਂ ਦੇ ਵਿੱਚ ਜੀ। ਹੂੰ, ਇਹ ਪਿੰਡ ਘੜੂਏ ਰਹਿੰਦੇ ਐ।
ਹਾਂ ਜੀ, ਹਾਂ ਜੀ। ਇਹ ਹਾਂ ਉਹਨਾਂ ਦੇ ਉੱਥੇ ਪੀਜੀ ਹੈ ਦੋ ਯੂਨੀਵਰਸਿਟੀ ਦੇ ਵਿੱਚ, ਇਹ ਉਹ ਦੋਵੇਂ ਪੀਜੀ ਨੂੰ ਕੰਟਰੋਲ ਇਹ ਕਰਦਾ, ਇਹ ਦੂਆ ਮੀਮੀ ਬੀਬੀ ਦੋ ਸਾਰੇ ਪਰਿਵਾਰ ਉੱਥੇ ਹੀ ਰਹਿੰਦੇ।
ਹਾਂ, ਹੂੰ ਹੂੰ,
ਇਹ ਅਮਨ ਕੌਰ ਇਹਨਾਂ ਦੇ ਇਹਨਾਂ ਦੇ ਧਰਮ ਪਤਨੀ।
ਹਾਂ, ਸਤਿ ਸ਼੍ਰੀ ਅਕਾਲ ਜੀ। ਅਮਨ ਕੌਰ।
ਤੇ ਖਾਸ ਗੱਲ, ਸਾਡਾ ਦੋਨਾਂ ਦਾ ਨਾਮ ਅਮਨ ਅਮਨ ਹੈ ਜੀ।
ਹੂੰ, ਅੱਛਾ, ਇੱਕੋ ਰਾਸ਼ੀ ਆ।
ਹੂੰ ਇੱਕੋ ਰਾਸ਼ੀ ਵਾਲੇ ਆ। ਹਾਂ ਜੀ, ਪਾ ਪਾਓ ਪਾਓ ਦੋ।
ਪਾਈਏ ਕੈਮਰਾ ਜੀ। ਅਮਨ ਸ਼ਾਂਤੀ ਕਾਇਮ ਹੈ, ਤਾੜੀਆਂ ਜੀ, ਬਿਲਕੁਲ ਜੀ, ਅਮਨ ਸ਼ਾਂਤੀ ਪੂਰੀ ਕਾਇਮ ਹੈ। ਹੈਗੀ ਕਾਇਮ ਹੈ, ਥੋੜਾ ਬਹੁਤਾ ਤਾਂ ਹੋ ਜਾਂਦਾ ਕਿਤੇ ਕਿਤੇ।
ਮਾੜਾ ਮੋਟਾ ਤਾਂ ਨੂਣ ਚੱਲਦਾ ਹੀ ਹੈ, ਮਾੜਾ ਮੋਟਾ ਨੂਣ ਮਸਾਲਾ ਚੱਲਦਾ ਹੀ ਹੁੰਦਾ, ਚੱਲਣਾ ਚਾਹੀਦਾ ਵੀ ਹੈ।
ਹੈ ਜੀ, ਚੱਲਣਾ ਚਾਹੀਦਾ। ਹਾਂ ਹਾਂ,
ਇੰਨਾ ਮਿੱਠੇ ਨਾ ਹੋ ਜੋ ਕੋਈ ਖਾਏ ਜਾਵੇ, ਇੰਨੇ ਕੌੜੇ ਨੂੰ ਕੋਈ ਥੁੱਕ ਦੇਵੇ। ਇਹ ਦੋਵੇਂ ਰਲਵੇਂ ਮਿਲਵੇਂ ਚ ਰਹਿੰਦੇ ਆ।
ਆ ਕਿਆ ਕਹੀ ਗੱਲ, ਦੁਬਾਰਾ ਬੋਲਿਓ।
ਇੰਨੇ ਕੌੜੇ ਬਣਾਓ ਜਾਵੇ ਕੋਈ ਥੁੱਕ ਦੇਵੇ, ਇਹ ਇਹ ਇੰਨੇ ਮਿੱਠੇ ਨਾ ਹੋ ਜਾਵੇ ਜੇ ਕੋਈ ਖਾਏ ਜਾਵੇ।
ਹਾਂ
ਇਹ ਨਮਕੀਨ ਜੇ ਰਹਿੰਦੇ, ਨਮਕੀਨ ਨਮਕੀਨ ਜੇ ਰਹਿੰਦੇ।
ਹਾਂ ਹਾਂ, ਬਿਲਕੁਲ ਠੀਕ ਹੈ, ਪੂਰਾ ਬਿਲਕੁਲ ਬਿਲਕੁਲ।
ਹਾਂ ਜੀ, ਫਿਲਮ ਹੈ ਜੀ, ਫਿਲਮ ਹੈ ਜੀ।
ਜ਼ਿੰਦਗੀ ਇੱਕ ਫਿਲਮ ਹੈ ਜੀ, ਫਿਲਮ ਦੇ ਵਿੱਚ ਸਭ ਕੁਝ ਹੋਣਾ ਚਾਹੀਦਾ, ਹੋਣਾ ਚਾਹੀਦਾ।
ਹੁਣ ਉਹੀ ਜ਼ਿੰਦਗੀ ਉਹੀ ਹੈ ਜੀ, ਉਤਰਾਓ ਚੜਾਓ ਜਿਹਨੇ ਦੇਖੀ ਨੂੰ ਕੋਈ ਜ਼ਿੰਦਗੀ ਨਹੀਂ ਹੈਗੀ, ਜਾਂ ਉਤਰਾਓ ਚੜਾਓ ਦੇਖੇ ਉਹੀ ਜ਼ਿੰਦਗੀ ਹੈ, ਉਹੀ ਸੰਘਰਸ਼ ਹੈ ਸਾਡਾ, ਜ਼ਿੰਦਗੀ ਹੀ ਸੰਘਰਸ਼ ਹੈ।
ਹਾਂ, ਹੂੰ ਹੂੰ ਹੂੰ। ਉਹ ਪਿੱਛੇ ਮੁੰਡਾ ਬੈਠਾ ਹੋ,
ਉਹ ਮੁੰਡਾ ਹੈਗਾ ਜੀ ਇਹ ਕੈਪਟਨ ਅਮਰਿੰਦਰ ਸਿੰਘ ਜੀ ਦਾ,
ਉਹਦਾ ਨਾਮ ਵੀ ਅਮਨ ਹੈ,
ਉਹ ਰਾਜਵੀਰ ਹੈ।
ਉਹ ਉਹਦਾ ਰਾਜਵੀਰ ਸਿੰਘ।
ਰਾਜਵੀਰ ਹੈ, ਉਹਦਾ ਨਾਮ ਰਾਜਵੀਰ ਹੈ ਜੀ।
ਹਾਂ ਜੀ, ਹਾਂ ਜੀ। ਹੂੰ
ਹੂੰ, ਦਿਲਾਂ ਤੇ ਕਰਦਾ ਰਾਜ ਜੀ। ਆ ਮੁੰਡਾ ਬੜਾ ਕਾਇਮ ਹੈ ਜੀ। ਹਾਂ, ਕੋਈ ਗੀਤ ਗਾਣਾ ਆਉਂਦਾ ਜੀ? ਕਿਹੜੀ ਕਲਾਸ ਪੜਦਾ?
ਏਟਥ।
ਏਟਥ ਚ, ਕਢੂਏ ਹੀ।
ਹਾਂਜੀ।
ਹਾਂ, ਕੋਈ ਸੁਣਾ ਦੇ ਕੋਈ ਗੀਤ। ਅੱਛਾ, ਸਿੰਗਰ ਕਿਹੜਾ ਤੇਰਾ ਫੇਵਰੇਟ?
ਬੋਲਦੇ ਸ਼ਰਮਾਉਂਦਾ ਕਾਹਨੂੰ ਹੈ?
ਬੋਲ ਬੋਲ।
ਹੂੰ ਹੈ ਸਿੱਧੂ ਮੂਸੇ ਵਾਲਾ ਬਾਈ, ਠੀਕ ਹੈ, ਉਹ ਤਾਂ ਬੜਾ ਨਾਂ ਹੈ ਜੀ।
ਸਿੱਧੂ ਮੂਸੇਵਾਲਾ। ਸਿੱਧੂ ਮੂਸੇਵਾਲਾ।
ਤੇ ਇਸ ਬੰਦੇ ਦੀ ਇੱਕ ਹੋਰ ਖਾਸੀਅਤ ਹੈ, ਇਹਨੇ ਜਦੋਂ ਤੋਂ ਇਹ ਜੰਮਿਆ ਇਹਨੇ ਕਦੇ ਰੁਮਾਲ ਨਹੀਂ ਬੰਨਿਆ ਸਿਰ ਤੇ, ਕਦੇ ਪਟਕਾ ਨਹੀਂ ਬੰਨਿਆ, ਸ਼ੁਰੂ ਤੋਂ ਦਮਾਲਾ ਤੇ ਪੱਗ ਬੰਨੀ ਹੈ ਸ਼ੁਰੂ ਤੋਂ ਹੀ, ਸਕੂਲ ਨੂੰ ਵੀ ਸਾਰੇ ਪਾਸੇ ਨੂੰ, ਮਤਲਬ ਕਦੇ ਰੁਮਾਲ ਤੇ ਪਟਕਾ ਤਾਂ ਕਦੇ ਸਿਰ ਤੇ ਬੰਨਿਆ ਨਹੀਂ ਨਾ।
ਹੂੰ ਹੂੰ ਅੱਛਾ, ਹੂੰ ਵਾਹਿਗੁਰੂ ਜੀ, ਵਾਹਿਗੁਰੂ ਜੀ। ਇਹ ਹਾਂ ਬੰਨੇ ਸਿੱਧੇ ਦਮਾਲਾ ਤੇ ਪੱਗ ਬੰਨੀ ਹੈ ਜੀ।
ਦਮਾਲਾ ਪਹਿਲਾਂ ਅਸੀਂ ਬੰਨ੍ਹਦੇ ਰਹੇ ਹਾਂ, ਹੁਣ ਫਿਰ ਆਪ ਦਸਤਾਰ ਸੇ।
ਹੂੰ
ਇਹ ਇਹਨਾਂ ਅਮਰਿੰਦਰ ਸਿੰਘ ਦੀ ਬੇਟੀ ਹੈ।
ਅੱਛਾ, ਹਾਂ ਬੱਚੇ, ਕੀ ਨਾਮ ਤੁਹਾਡਾ?
ਹਾਂਜੀ।
ਹਰਸਿਮਰਤ।
ਕਿਹੜੀ?
ਹਰਸਿਮਰਨ।
ਹਰਸਿਮਰਨ। ਕਿਹੜੀ ਕਲਾਸ ਚ?
Plus one.
Plus one ਚ। ਕੜੂਏ ਜੀ।
ਹਾਂਜੀ।
ਹੂੰ ਕਿਆ ਬਣਨਾ ਅੱਗੇ?
ਲਾਇਰ।
ਲਾਇਰ, ਐਡਵੋਕੇਟ ਬਣਨਾ।
ਜੀ।
ਕਿਉਂ ਬਣਨਾ ਐਡਵੋਕੇਟ? ਡਰ ਡਰਾ ਤਾਂ ਮੈਨੂੰ ਤੂੰ ਤਾਂ ਹੈਂ। ਆ ਲਓ ਜੀ, ਐਡਵੋਕੇਟ ਬਣਨਾ ਇਹਨੇ। ਹੈਂ, ਵਾਹ ਜੀ ਵਾਹ। ਹੂੰ ਆ ਲਓ ਜੀ, ਇੱਥੇ ਫੇਰ ਕੈਮਰਾ ਪਾ ਦਈਏ ਜੀ।
ਇਹ ਸਰਦਾਰ ਬੇਅੰਤ ਸਿੰਘ ਰਿਟਾਇਰ ਕਾਨੂੰਗੋ, ਤੀਆਂ ਵਾਲੇ ਬਾਬਾ ਜੀ, ਮਸ਼ਹੂਰ ਕਰਤੇ ਆਪਾਂ ਨੇ, ਮਸ਼ਹੂਰ ਕਰਤੇ ਤੀਆਂ ਵਾਲੇ।
ਤੀਆਂ ਵਾਲੇ ਬਾਬਾ ਜੀ, ਤੀਆਂ ਵਾਲੇ ਬਾਬਾ, ਤੀਆਂ ਵਾਲੇ ਬਾਬਾ ਜੀ।
ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ।
ਹਾਂ, ਐਤਕੀ ਫੇਰ ਬੁਲਾ ਲਿਓ ਜੀ।
ਪੱਕਾ ਜੀ ਪੱਕਾ।
ਹੈ ਜੀ, ਹਾਂ
ਪਹਿਲਾਂ ਦਿਨ ਹੁਣ ਤੋਂ ਹਫਤਾ ਪਹਿਲਾਂ ਦੱਸਾਂਗੇ, ਕਿਸੇ ਪਾਸਾ ਹੋਰ ਪ੍ਰੋਗਰਾਮ ਫਿੱਟ ਨਾ ਕਰਿਓ, ਉਸ ਦਿਨ ਸਾਜਰ ਪਹਿਲਾਂ ਇੱਥੇ ਹੀ ਆਉਣਾ।
ਹਾਂ ਹਾਂ, ਪਹਿਲਾਂ ਇੱਥੇ ਆਣਾ, ਐਤਕੀ ਬੰਦੇ ਹੋਰ ਲੈ ਕੇ ਆਵਾਂਗੇ ਅਸੀਂ।
ਖੁੱਲੀ, ਹਾਂ ਖੁੱਲੀ ਖੁੱਲੀ ਮੂਵੀ ਬਣਾਉਣੀ ਆਪਾਂ ਨੇ, ਜਿੰਨੇ ਬੀਬੀਆਂ ਇਕੱਠੀਆਂ ਹੋਣ ਸਭ ਦਾ ਦਰਸ਼ਨ ਕਰਾ ਦੇਣ ਤੁਹਾਨੂੰ।
ਹਾਂ ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ।
ਇਹ ਹੈਗੇ ਇਹ ਹੈਗੇ ਸਰਦਾਰ ਕਾਨੂੰਗੋ ਸਾਹਿਬ ਦੇ ਬੜੇ ਬੇਟਾ
ਇੱਧਰ ਜੀ, ਹਾਂਜੀ। ਹੂੰ ਸ਼ੁਭ ਨਾਮ ਜੀ?
ਕੁਲਵੀਰ, ਸਰਦਾਰ ਕੁਲਵੀਰ ਸਿੰਘ।
ਕੁਲਵੀਰ ਸਿੰਘ ਜੀ।
ਕਲਾੜੀ ਦੇ ਇੰਚਾਰਜ ਤੁਸੀਂ ਹੈ?
ਹਾਂ ਜੀ ਹਾਂ, ਇੱਕ ਘਲਾੜੀ ਦਾ ਇੰਚਾਰਜ।
ਹਾਂ, ਇੰਚਾਰਜ ਬਣਾਏ ਹੋਏ ਹੈ, ਡਿਪਾਰਟਮੈਂਟ ਵੰਡੇ ਹੋਏ ਹੈ।
ਹਾਂ ਜੀ ਹਾਂ ਜੀ ਹਾਂ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂ, ਕਦ ਚਲਾਣੀ ਕਲਾੜੀ ਜੀ?
ਕੱਲ੍ਹ ਤੇ ਸਟਾਰਟ ਹੈ ਜੀ।
ਕੱਲ ਤੇ ਸਟਾਰਟ ਹੈ।
ਹਾਂਜੀ
ਕੱਲ ਕਿਆ ਡੇਟ ਹੈ ਜੀ?
ਕੱਲ ਪੱਚੀ ਤਰੀਕ
ਪੱਚੀ ਤਰੀਕ ਤੇ, ਪੱਚੀ ਜਨਵਰੀ ਤੇ ਕਲਾੜੀ ਤਿਆਰ ਹੈ ਜੀ।
ਸਟਾਰਟ
ਫਿਰ ਪੱਚੀ, ਛੱਬੀ, ਸਤਾਈ ਚੱਲੂ ਜੀ।
ਹਾਂਜੀ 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 ਹਾਂਜੀ।
ਚੱਲੂਗੀ ਚੱਲੂ, ਉੱਪਰ ਰੱਬ ਮਹਾਰਾਜ ਕਿਰਪਾ ਕਰ ਦੇਵੇ, ਟਾਈਮ ਉਹਨਾਂ ਦੇਣਾ, ਚਲਾਉਣਾ ਆਸਾਂ ਹੈ।
ਹਾਂ, ਇੱਧਰ ਹੁਣ ਚੱਲੀਏ ਕੈਮਰੇ ਤੇ ਜੀ।
ਇਹ ਸਾਡੇ ਰਿਸ਼ਤੇਦਾਰ
ਆ ਰਿਸ਼ਤੇਦਾਰ ਇਹਨਾਂ ਦੇ।
ਅੱਛਾ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂ ਜੀ ਹਾਂ।
ਚੁੱਲ੍ਹਾ ਚੱਲ ਰਿਹਾ ਜੀ। ਹੂੰ ਕਿਆ ਕੁਲਵਿੰਦਰ, ਕਿਆ ਹੈ, ਕਿਆ ਬਣਾਉਣ ਲੱਗੇ ਹੁਣ?
ਕਿਆ ਨਾਮ ਤੁਹਾਡਾ? ਕੁਲਵੀਰ।
ਰੋਟੀ ਮੱਕੀ ਦੀ ਕਿ ਕਣਕ ਦੀ? ਦੋਹੇ। ਤੇ ਸੁਣ ਲਿਆ ਸੀਗਾ ਵੀ ਦੋਹੇ ਖਾ ਕੇ ਜਾਣੀ ਇਹਨਾਂ ਨੇ। ਲਓ ਜੀ, ਆ ਹੈ ਜੀ, ਗੁੜ ਖਾਣ ਵੀ ਆਵਾਂਗੇ, ਲੈ ਕੇ
ਤੁਸੀਂ ਵੀ ਗੁੜ ਖਾਣ ਆਏ ਘਲਾੜੀ ਤੇ? ਤੁਸੀਂ ਵੀ ਆਏ ਗੁੜ ਖਾਣ?
ਖਾਣ ਲੈ ਕੇ ਵੀ ਜਾਉਂਗੇ?
ਜਾਉਂਗੇ।
ਹਾਂ,
ਹਾਂ, ਇਹ ਜਿਹੜਾ ਵੀਡੀਓ ਬਣਦਾ ਨਾ, ਇਹ ਸਾਡੇ ਰਿਸ਼ਤੇਦਾਰ ਕਮੈਂਟ ਕਰ ਦਿੰਦੇ ਵੀ ਕੱਲੇ ਕੱਲੇ ਖਾ ਜਾਂਦੇ, ਲੈ ਕੇ ਜਾਣੇ ਪੰਜ ਛੇ ਕਿਲੋ ਲੈ ਕੇ ਜਾਉਂਗੇ।
ਹਾਂਜੀ।
ਵੱਧ ਦਊਂਗੇ, ਵੱਧ, ਕੋਈ ਗੱਲ ਨਹੀਂ।
ਹਾਂ ਹਾਂ ਹਾਂ, ਨਹੀਂ ਪੈਸੇ ਵੀ ਦੇ ਕੇ ਜਾਉਂਗੇ ਜੀ।
ਐ ਐਨ ਵਧੀਆ ਸ਼ੱਕਰ ਬਣਾਉਂਗਾ ਜਿਹੜੀ ਖਾਣੇ ਜੋਗੀ ਹੋਊਗੀ, ਰੋਟੀ ਦੇ ਨਾਲ ਖਾਓ, ਜਿਸ ਤਰ੍ਹਾਂ ਮਰਜ਼ੀ ਖਾਓ।
ਹਾਂ ਹਾਂ, ਹੂੰ ਲਓ ਜੀ, ਜ਼ਬਰਦਸਤ ਕੰਮ ਹੈ ਜੀ।
ਹੂੰ
ਆਹ ਦੇਖੋ ਜੀ, ਮਾਸਟਰ ਜੀ ਨਾਲ ਹੁਣ ਦੋ ਚਾਰ ਗੱਲਾਂ ਕਰਨੀਆਂ ਜੀ।
ਹਾਂ ਜੀ ਹਾਂ।
ਮਾਸਟਰ ਜੀ, ਸੱਚ ਸੱਚ ਦੱਸਿਓ, ਕੈਨੇਡਾ ਵਧੀਆ ਕਿ ਪੰਜਾਬ ਵਧੀਆ? ਦੱਸ ਦਿਓ, ਅੱਜ ਪੁੱਛ ਲਿਆ ਸਖਤ ਸਵਾਲ।
ਹੂੰ
ਕੈਨੇਡਾ ਬਹੁਤ ਸੋਹਣਾ ਹੈ, ਪਰ ਮੇਰੇ ਪਿੰਡ ਵਰਗਾ ਨਹੀਂ ਹੈ।
ਹੂੰ ਹਾਂ, ਕੈਨੇਡਾ ਬਹੁਤ ਸੋਹਣਾ ਹੈ ਪਰ ਮੇਰੇ ਪਿੰਡ ਵਰਗਾ ਨਹੀਂ ਹੈ।
ਪਿੰਡ ਵਰਗਾ
ਬੁਰਜ ਵਾਲੇ ਵਰਗਾ ਨਹੀਂ। ਕਿਹੜਾ ਪਿੰਡ ਜੀ?
ਖੀੜੀ।
ਖੇੜੀ ਵਰਗਾ।
ਖੇੜੀ ਵਰਗਾ ਨਹੀਂ ਹੈ ਜੀ।
ਹਾਂ, ਬੁਰਜ ਵਾਲਾ ਵੀ ਵਿੱਚੇ ਆ ਗਿਆ।
ਮੁਰਜਾਲੇ ਤਾਂ ਸਹੁਰੇ ਹੈ,
ਹੂੰ ਹੂੰ।
ਹਾਂ ਹੈ ਜੀ, ਬੁਰਜ ਵਾਲੇ ਸਹੁਰੇ ਹੈ।
ਮੁਰਜਾਲੇ ਤਾਂ ਸਹੁਰੇ ਹੈ।
ਹੂੰ ਫਿਰ ਤਾਂ ਉਹ ਉਹ ਸਹੁਰਿਆਂ ਦਾ ਪਿੰਡ ਆ ਗਿਆ।
ਨਹੀਂ ਪਰ ਸਹੁਰਿਆਂ ਦੀ ਤਾਰੀਫ ਨਹੀਂ ਨਹੀਂ ਸਹੁਰਿਆਂ ਦੀ ਤਾਰੀਫ ਕਰਤੀ,
ਤੁਹਾਨੂੰ ਪਤਾ ਹੀ ਹੈ ਫਿਰ।
ਹੈ ਜੀ, ਅਸਲੀ ਪਿੰਡ ਤਾਂ ਫਿਰ ਸਹੁਰਿਆਂ ਦਾ ਪਿੰਡ ਤਾਂ ਖਾਸ ਹੋ ਜਾਂਦਾ ਹੈ ਜੀ, ਚਾਅ ਚੜ ਜਾਂਦਾ ਸਹੁਰਿਆਂ ਦੇ ਪਿੰਡ ਦੀ।
ਹਾਂ, ਬਿਲਕੁਲ। ਬਿਲਕੁਲ
ਹਾਂਜੀ ਹਾਂਜੀ।
ਹੂੰ ਮਾਸਟਰ ਜੀ, ਬਹੁਤ ਸੋਹਣਾ ਲੱਗਿਆ ਜੀ, ਬਹੁਤ ਵਧੀਆ ਲੱਗਿਆ।
ਬਿਲਕੁਲ, ਹਾਂਜੀ। ਵਾਹ
ਔਰ ਤੁਹਾਡੇ ਵਿਦਿਆਰਥੀ ਜਿਹੜੇ ਤੁਹਾਡੇ ਕੋਲ ਪੜ੍ਹੇ ਹੋਏ ਹੈ, ਉਹ ਵੀ ਵੀਡੀਓ ਦੇਖ ਰਹੇ ਹੈ, ਕਮੈਂਟ ਤੇ ਕਮੈਂਟ ਕਰਨਗੇ ਜੀ ਉਹ, ਔਰ ਉਹਨਾਂ ਦੀ ਚੜ੍ਹਦੀ ਕਲਾ ਵਾਸਤੇ ਦੋ ਸ਼ਬਦ ਬੋਲ ਦਿਓ ਜੀ। ਹੂੰ
ਵਾਹ ਜੀ, ਇਹੀ ਹੈ ਵੀ ਜਿਹੜੇ ਮੇਰੇ ਵਿਦਿਆਰਥੀ ਹੈ ਸਾਰੇ, ਉਹ ਸਾਰੇ ਚੜ੍ਹਦੀਆਂ ਕਲਾਂ 'ਚ ਰਹੇ, ਤਰੱਕੀਆਂ ਕरें, ਆਪਣਾ ਨਾਂ ਉੱਚਾ ਕरें, ਮਾਂ ਬਾਪ ਦਾ ਨਾਂ ਉੱਚਾ ਕरें।
ਹੂੰ
ਇਹਦੇ ਨਾਲ ਅਧਿਆਪਕ ਨੂੰ ਖੁਸ਼ੀ ਮਿਲਦੀ ਹੈ।
ਸਾਰੇ ਕੈਨੇਡਾ ਵਿੱਚ ਜਾਣਾ ਜੀ।
ਹਾਂ, ਅਸੇ ਹਾਂ
ਸਭ ਦੇ ਮਾਂ-ਬਾਪਾਂ ਨੂੰ ਆਏ ਹੋਵੇ ਸਾਡੇ ਬੱਚੇ ਕੈਨੇਡਾ 'ਚ ਹੈ, ਰੂਹ ਖੁਸ਼ ਹੋ ਜਾਂਦੀ।
ਹੂੰ ਅੱਛਾ, ਸਾਰੀ ਸਾਰਾ ਪੰਜਾਬ ਖਾਲੀ ਕਰ ਦੇਣਾ।
ਉਹ ਖਾਲੀ ਹੋ ਹੈ ਜੀ, ਹੁਣ ਵੀ ਖਾਲੀ ਹੋ ਹੈ ਜੀ।
ਹਾਂ, ਪਹਿਲਾਂ ਹੀ ਇਹੀ ਰੌਲਾ ਪਿਆ ਪਿਆ ਹਾਂ ਏਦਾਂ।
ਪਹਿਲੇ ਨਹੀਂ ਰਿਸ਼ਤੇ ਹੁੰਦੇ ਕੁੜੀਆਂ ਦੇ, ਪਹਿਲੇ ਮੁੰਡੇ ਵਿਚਾਰੇ ਫਿਰਦੇ ਹੀ ਐ।
ਹਾਂਜੀ, ਨਹੀਂ ਫਿਰ ਉਹ ਸਾਰਾ ਯੂਪੀ ਬਿਹਾਰ ਇੱਥੇ ਇਕੱਠਾ ਹੋ ਜਾਊਗਾ।
ਹਾਂਜੀ।
ਨਹੀਂ ਜੀ, ਦਿਲ ਤਾਂ ਸਭ ਦਾ ਕਰਦਾ ਜੀ ਜਾਣੇ ਨੂੰ, ਕਰਦਾ ਜੀ।
ਥੋੜੇ ਜਿਹੇ ਰਹਿਣ ਦਿਓ ਇੱਥੇ। ਨਹੀਂ ਨਹੀਂ, ਥੋੜੇ ਜਿਹੇ ਰਹਿਣ ਦਿਓ ਤੁਸੀਂ, ਥੋੜਾ ਇਹ ਸੰਦੇਸ਼ਾ ਦਿਓ ਵੀ ਇੱਥੇ ਵੀ ਰਹੋ। ਆ ਲਾ,
ਘਰ ਵਿੱਚ ਇੱਕ ਘਰ ਵਿੱਚ ਇੱਕ ਬੰਦਾ ਜਾਓ, ਬਾਕੀ ਇੱਥੇ ਹੀ ਰਹੋ।
ਬਾਕੀ ਇੱਥੇ ਰਹੋ।
ਹਾਂ ਜੀ।
ਹਾਂ, ਠੀਕ ਹੈ।
ਮਾਮਾ ਜੀ,
ਹੈ ਜੀ, ਬਾਕੀ ਇੱਥੇ।
ਆ ਇਹ ਇਹ ਹੈਗਾ ਜੀ ਇਹਨਾਂ ਦਾ ਨੌਕਰ ਸਰਦਾਰ ਸੁੱਖਾ ਸਿੰਘ।
ਇਹ ਸਾਡਾ ਨੌਕਰ ਹੈ।
ਸੁੱਖਾ ਸਿੰਘ ਆਏ ਸਾਨੂੰ ਪਹਿਲਾਂ ਮਿਲੇ ਆਉਣ ਲਈ।
ਸੇਵਾਦਾਰ ਹੈ ਸਾਡਾ।
ਹਾਂ।
ਹਾਂ, ਲਓ ਸੁੱਖਾ।
ਇਹ ਸਾਡਾ ਘਰ ਦਾ ਮੈਂਬਰ ਹੈ ਜੀ, ਨੌਕਰ ਨਹੀਂ ਹੈਗਾ।
ਬਹਿ ਜਾ, ਬਹਿ ਜਾ ਸੁੱਖੇ,
ਹਾਂ,
ਡੇਅਰੀ ਦਾ ਮਾਲਕ ਹੈ ਜੀ ਇਹ।
ਸਾਡਾ ਘਰ ਦਾ ਮੈਂਬਰ ਹੈ, ਸਾਡੇ ਭਰਾਵਾਂ ਦੀ ਤਰ੍ਹਾਂ ਹੈ।
ਕੁਰਸੀ 'ਤੇ ਬਹਿ ਜਾ।
ਹੂੰ ਆਓ ਬੈਠੋ, ਕੁਰਸੀ ਤੁਹਾਡੇ ਲਈ। ਅਹ, ਕਿਆ ਕਿਆ ਨਾਮ ਕੀ ਦੱਸਿਆ ਜੀ?
ਸੁੱਖਾ ਜੀ, ਸੁਖਦੇਵ ਸਿੰਘ।
ਸੁੱਖਾ ਜੀ, ਸੁਖਦੇਵ ਸਿੰਘ ਜੀ।
ਦੇਵ ਸਿੰਘ
ਹਾਂ।
ਹੂੰ ਹਾਂਜੀ, ਸਾਰੀ ਡੇਅਰੀ ਦੇ ਮਾਲਕ ਇਹੀ ਹੈ।
ਡੇਅਰੀ ਦਾ ਮਾਲਕ ਹੈ ਜੀ ਇਹ। ਡੇਅਰੀ ਹੈ ਜਿਹੜੀ ਚੱਲਦੀ, ਉਹਦਾ ਮਾਲਕ। ਜੀ ਜੀ।
ਹੂੰ ਵੱਡੀ ਗੱਲ ਹੈ ਜੀ, ਬਹੁਤ ਵਧੀਆ, ਬਹੁਤ ਚੰਗਾ ਲੱਗਿਆ ਜੀ ਤੁਹਾਨੂੰ ਮਿਲ ਕੇ ਜੀ, ਤੁਹਾਡੇ ਕੋਲ ਆ ਕੇ, ਤੁਹਾਡੇ ਨਾਲ ਸਮਾਂ ਬਿਤਾ ਕੇ, ਇਹ ਮੂਵੀ ਬਣਾ ਕੇ, ਇਹ ਗੱਲਾਂ ਬਾਤਾਂ ਰਿਕਾਰਡ ਕਰਕੇ ਆ ਗਿਆ ਨਜ਼ਾਰਾ ਜੀ।
ਬਿਲਕੁਲ।
ਇਹ ਜਿਹੜੇ ਵੀਡੀਓ ਦੇਖ ਰਹੇ ਨੇ, ਇਹਨਾਂ ਨੂੰ ਵੀ ਬਹੁਤ ਵਧੀਆ ਲੱਗਿਆ। ਤੁਸੀਂ ਸਾਡੇ ਸੂਤਰਧਾਰ ਜੀ, ਤੁਹਾਡਾ ਰੋਲ ਬਹੁਤ ਵਧੀਆ। ਇਹਨਾਂ ਲਈ ਜ਼ੋਰਦਾਰ ਤਾੜੀਆਂ ਜੀ। ਹਾਂ, ਮੁੱਕਣੀਆਂ ਨਹੀਂ ਚਾਹੀਦੀਆਂ ਤਾੜੀਆਂ ਜੀ। ਬਣ ਗਈ ਜੀ ਗੱਲ ਜੀ।